ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਾਣੂਕੇ ਜੀ, ਹਨਾ ਵੀਰੇ?
ਹਾਂਜੀ, ਮਾਣੂ।
ਤੇ ਜ਼ਿਲ੍ਹਾ ਹੈਗਾ ਆਪਾਂ ਨੂੰ ਜਗਰਾਉਂ, ਤਹਿਸੀਲ ਜਗਰਾਉਂ।
ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਤੇ ਜਾਨਵਰ ਅੱਜ ਤੁਹਾਨੂੰ ਦਿਖਾਵਾਂਗੇ ਪੰਜ ਜੀ, ਦੋ ਝੋਟੀਆਂ ਸੂਈਆਂ ਸਵਾਈਆਂ ਪਲੂਣ ਹਨਾ ਬਾਈ?
ਹਾਂਜੀ।
ਤੇ ਦੋ ਤੁਹਾਨੂੰ ਦਿਖਾਵਾਂਗੇ ਗੱਭਣਾਂ ਤੇ ਇੱਕ ਦਿਖਾਵਾਂ ਤੁਹਾਨੂੰ ਟੌਪ ਕਲਾਸ ਵਹਿੜ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂ, ਸਾਰੀ ਜਾਣਕਾਰੀ ਲੈ ਕੇ ਪਹਿਲਾਂ ਸੌਦਾ ਤੁਸੀਂ ਫੇਰ ਖਰੀਦਣਾ ਜੀ। ਆਪਣਾ ਕੰਮ ਆ ਸਰ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ।
9471500501 ਜੀ।
ਪਿੰਡ ਆਪਣਾ ਜੀ?
ਪਿੰਡ ਮਾਣੂਕਾ ਵੀਰੇ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਆਪਣਾ ਨੇੜੇ ਪਿੰਡਾਂ ਦੇ ਭੰਮੀਪੁਰਾ, ਲੱਖਾ ਤੇ ਲੰਮਾ ਜੱਟਪੁਰਾ ਤੇ ਮੱਲਾ।
ਇਹਦੇ ਵਿਚਾਲੇ ਆ ਗਿਆ ਪਿੰਡ।
ਵਿਚਾਲੇ ਆ ਗਿਆ।
ਬਾਕੀ ਗੁਰਦੁਆਰਾ ਮਹਿਤਾ ਆਣਾ ਸਾਹਿਬ ਆਪਣੇ ਜਮਾ ਕੋਲੇ ਆ ਹਨਾ?
ਹਾਂਜੀ, ਕੋਲੇ।
ਇਹ ਨਿਸ਼ਾਨੀ ਆ, ਕਿਉਂਕਿ ਹਰੇਕ ਪੰਜਾਬ ਦਾ ਭੈਣ ਭਰਾ ਗੁਰਦੁਆਰਾ ਮਹਿਤਾ ਸਾਹਿਬ ਨੂੰ ਜਾਣਦਾ ਹਨਾ। ਤੇ ਅੱਜ ਕਿੰਨੇ ਜਾਨਵਰ ਆ ਬਾਈ?
ਅੱਜ ਵੀਰੇ ਦੋ ਝੋਟੀਆਂ ਪਲੂਣਾ ਸੂਈਆਂ ਹੋਈਆਂ, ਇੱਕ ਪਲੂਣ ਝੋਟੀ ਗੱਭਣ ਆ ਦੂਜੇ ਸੂਏ ਵਾਲੀ ਝੋਟੀ ਗੱਭਣ ਆ, ਇੱਕ ਵਹਿੜ ਆ ਦੂਜੇ ਸੂਏ ਗੱਭਣ।
ਓਕੇ ਜੀ। ਤੇ ਬਾਈ ਪਹਿਲਾਂ ਤਾਂ ਐਂ ਦੱਸ ਦਿਓ, ਕਾਫੀ ਵੀਡੀਓ ਹੁਣ ਆਪਾਂ ਆਪਣੇ ਚੈਨਲ ਤੇ ਕਰਤੀਆਂ, ਰਿਸਪੌਂਸ ਕਿਵੇਂ ਰਹਿੰਦਾ?
ਫੁੱਲ ਹੀ ਆ ਵੀਰੇ।
ਵਿਕ ਜਾਂਦਾ ਮਾਲ ਵਧੀਆ?
ਹਾਂਜੀ, ਹਾਂਜੀ ਵੀਰੇ।
ਓਕੇ, ਕਿੱਥੋਂ ਸ਼ੁਰੂ ਕਰਾਂਗੇ ਫਿਰ?
ਜਿੱਥੋਂ ਮਰਜ਼ੀ ਕਰ ਲਓ ਜੀ, ਉਧਰੋਂ ਕਰ ਲਓ।
ਓਕੇ ਜੀ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ ਬਾਈ, ਉਹ ਆ ਗਈ ਦੋ ਦੰਦ ਹੈ।
ਹਾਂਜੀ, ਇਸ ਟਾਈਮ 7 ਕਿਲੋ ਦੁੱਧ ਆ ਜੀ।
ਮਗਰ?
ਮਗਰ ਕੱਟੀ ਆ ਜੀ।
ਮਗਰ ਕੱਟੀ ਤੇ ਸਿੰਗ ਥੱਲੇ ਦੀ ਬੜੀ ਹਨਾ?
ਹਾਂਜੀ।
ਮੂੰਹੋਂ ਦੋ ਦੰਦ ਬਾਈ?
ਮੂੰਹੋਂ ਦੋ ਦੰਦ ਆ ਜੀ।
ਦੋਂਦੀ ਹੈ ਜੀ ਮੂੰਹੋਂ। ਆ ਦੇਖੋ, ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਧਰ ਨੂੰ ਲਿਆਓ ਮਾੜਾ ਜਿਹਾ। ਤੇ ਚੰਗੀ ਕੱਟੀ ਆ ਗਈ, ਮੂੰਹੋਂ ਦੋ ਦੰਦ ਦੇ ਹਿਸਾਬ ਨਾਲ ਥਣ ਲੇਵਾ ਬਹੁਤ ਸਾਫ ਆ ਹਨਾ?
ਹਾਂਜੀ ਹਾਂਜੀ।
ਲੈ ਚਲੋ ਵੀਰੇ, ਆ ਦੇਖੋ, ਇੱਥੋਂ ਸਿੰਗ ਚੈੱਕ ਕਰੋ ਇਹਦੇ। ਆ ਦੇਖੋ, ਸਾਫ ਸੁਥਰੀ ਕੱਟੀ ਹੈਗੀ। ਤੇ ਕਿੰਨਾ ਕੁ ਬੋਲਾ ਹਾਜ਼ਰ ਆ ਬਾਈ ਇਹ ਥੱਲੇ?
7 ਕਿਲੋ ਵੀਰੇ, ਸਹੀ ਕੰਡੇ ਵਾਲਾ।
ਓਕੇ ਜੀ, 7 ਕਿਲੋ ਬੋਲਾ ਹਾਜ਼ਰ ਆ ਜਮਾ ਹੈ।
ਹਾਂਜੀ ਹਾਂਜੀ, ਕੰਡੇ ਵਾਲਾ ਜੀ।
ਆਫ ਕੈਮਰਾ ਆਪਾਂ ਬੱਚਾ ਲਾਇਆ ਜੀ, ਠੀਕ ਆ, ਸਾਹਮਣੇ ਆਪਣੇ, ਕੋਈ ਚੱਕਰ ਵਾਲੀ ਗੱਲ ਨਹੀਂ। ਧਾਰਾਂ ਧੂਰਾਂ ਕਰੋ ਚੈੱਕ, ਇੱਕ ਨੰਬਰ ਤੇ ਸਾਫ ਸੁਥਰੀ ਕੱਟੀ ਹਨਾ।
ਹਾਂਜੀ, ਪੂਰੀ ਲੈ।
ਥਣ ਤਾਂ ਪਹਿਲਣ ਵਾਲਾ ਹੈ ਹੀ ਨਹੀਂ ਹਨਾ।
ਹਾਂਜੀ ਹਾਂਜੀ, ਚਵਾਈ ਚੂਈ ਦਾ ਬਾਹਲੀ ਸ਼ੌਕ ਖਬਰਦਾਰ ਹੈ।
ਡਿਮਾਂਡ ਦੱਸੋ ਜੀ ਇਹਦੀ।
ਡਿਮਾਂਡ ਬਸ 95,000 ਦੀ, 1000 ਛੋੜ।
ਓਕੇ, 1000 ਰੁਪਿਆ ਛੋੜ ਇਹ ਚ ਹੋ ਜਾਣੀ ਆ। ਤੇ ਅੱਗੇ ਬਾਈ ਕੱਟੀ ਫੇਰ ਆ ਗਈ ਪਲੂਣ ਹਨਾ?
ਇਹ ਵੀਰੇ ਚਾਰ ਦੰਦ ਕੱਟੀ ਆ ਪਲੂਣ, 9 9.5 ਕਿਲੋ ਦੁੱਧ ਇਹਦੇ ਥੱਲੇ।
ਹਾਜ਼ਰ।
ਮਗਰ ਵਿਸ਼ਾਲ ਟੀਕੇ ਦੀ ਕੱਟੀ ਆ ਲਕਸ਼ਮੀ ਵਾਲਿਆਂ ਦੀ ਵੀਰੇ।
ਅੱਛਾ, ਇਹਦੇ ਮਗਰ ਵੀ ਕੱਟੀ ਹੋਈ ਆ ਗਈ।
ਹਾਂਜੀ, ਵਿਸ਼ਾਲ ਟੀਕੇ ਦੀ।
ਓਕੇ, ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਸਿੰਗ ਥੱਲੇ ਦੀ ਇਹ ਵੀ ਰੀਝ ਨਾਲ। ਤੇ ਡਿਮਾਂਡ ਬਾਈ ਪਹਿਲਾਂ ਹੀ ਦੱਸ ਦਈਏ ਇਹਦੀ ਕੀ ਆ ਗਈ।
ਬਾਈ ਲੱਖ ਚੋਂ 1000 ਛੋੜ ਆ ਵੀਰੇ।
1000 ਛੋੜ ਲੱਖ ਚੋਂ। ਚੰਗੀ ਕੱਟੀ ਆ ਗਈ ਜੀ, ਸਿੰਗ ਦੀ ਚੰਗੀ ਤੇ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ। ਕਿੰਨਾ ਹਾਜ਼ਰ ਆ ਬਾਈ ਇਹ ਥੱਲੇ?
9 ਕਿਲੋ ਵੀਰੇ, 9.5 ਕਿਲੋ, 9 ਕਿਲੋ ਕੰਡੇ ਤੇ ਲਾ ਕੇ ਅਗਲਾ ਲੈ ਜਾਵੇ।
ਓਕੇ, 9 ਕਿਲੋ ਹੁਣ ਲੈ ਜੇ ਮਿਣ ਕੇ।
ਮਿਣ ਕੇ ਕੰਡੇ ਤੇ ਲਾ ਕੇ ਜੀ।
ਓਕੇ ਜੀ। ਤੇ ਮਗਰ ਵੀ ਫਿਰ ਕੱਟੀ ਆ ਹਨਾ?
ਹਾਂਜੀ।
ਕਿੰਨੇ ਦਿਨਾਂ ਦਾ ਸੂਆ ਬਾਈ ਇਹਦਾ?
ਸੂਆ ਵੀਰੇ 10 ਦਿਨ ਦਾ।
ਓਕੇ, ਫਿਰ ਤਾਂ ਬੌਲੇ ਚੋਂ ਬਾਹਰ ਆ ਹਨਾ? ਆ ਲਓ ਜੀ। ਤੇ ਸੀਲ ਸਾਊ ਬਹੁਤ ਆ ਯਾਰ ਤੇਰੀਆਂ ਕੱਟੀਆਂ ਹਨਾ?
ਹਾਂਜੀ ਹਾਂਜੀ।
ਆ ਲਓ ਜੀ, ਧਾਰਾਂ ਕਰੋ ਚੈੱਕ। ਥੱਲੇ ਤਾਂ ਬੰਬ ਹੀ ਆ ਹਨਾ?
ਚਲੋ 100 ਆਨੇ ਦੋਨੇ।
ਇਹਦੀ ਫਿਰ 99,000 ਚੋਂ ਮਾੜਾ ਮੋਟਾ ਮਾਣ ਤਾਨ ਹੈ।
ਬਸ ਲੱਖ ਚੋਂ ਹਜ਼ਾਰ ਛੋੜ ਹੀ ਆ, ਜਾਇਜ਼ ਹੀ ਹੈ ਜੀ।
ਜਾਇਜ਼। ਤੇ ਅੱਗੇ ਬਾਈ ਝੋਟੀ ਆ ਗਈ ਗੱਭਣ, ਟੌਪ ਕਲਾਸ। ਖੋਲੋ ਇਹਨੂੰ ਵੀ ਤੋਂ।
ਹਫਤਾ ਪਿਆ ਪੂਰਾ ਇੱਕ। ਤੇ ਮੂੰਹੋਂ ਚਾਰ ਦੰਦ ਹੈ ਜੀ।
ਮੂੰਹੋਂ ਚਾਰ ਦੰਦ ਆ ਗਈ ਤੇ ਹਫਤਾ ਪੈਂਡਿੰਗ। ਲਿਆਓ ਜੀ, ਵੱਡੇ ਸਾਈਜ਼ ਦੀ ਆ ਗਈ ਹੈ ਨਾ?
ਹਾਂਜੀ ਹਾਂਜੀ।
ਪਲੂਣ ਆ ਬਾਈ ਇਹ?
ਪਲੂਣ ਵੀਰੇ।
ਓਕੇ, ਪਲੂਣ ਕੱਟੀ ਆ ਗਈ ਜੀ। ਧਲਿਆਰੇ ਦੀ ਥੋੜੀ ਜਿਹੀ ਅਲਕਤ ਮੰਨਦੀ ਹੈ ਨਾ?
ਹਾਂਜੀ ਹਾਂਜੀ।
ਆਹ ਦੇਖੋ ਜੀ, ਸਿੰਗੀ ਸੁੰਗੀ ਫਿਰ ਜਮਾਂ ਰੀਝ ਨਾਲ ਹਨਾ। ਆਹ ਦੇਖੋ ਜੀ, ਸਿੰਗ ਸੱਲਾ ਇੱਕ ਨੰਬਰ, ਪਿੱਠ ਪੁੜੇ ਦੀ ਪੂਰੀ ਚੰਗੀ, ਜਿਵੇਂ ਪਲੂਣ ਕੱਟੀ ਹੈ, ਚਾਰ ਦੰਦ ਦਾ, ਬਹੁਤ ਚੰਗਾ ਕੱਦ ਕਾਠ ਆ ਨਾ।
ਹਾਂਜੀ ਹਾਂਜੀ। ਦੁੱਧ ਵੀ ਵੀਰੇ 12 ਪਲੱਸ ਦਊਗੀ ਪਲੂਣੀ ਇਹ।
ਲੈ ਚਲੋ ਮਾੜੀ ਹੋਰ ਗਾਂਹ। ਓਕੇ, ਦੇਣੇ ਹੀ ਦੇਣਾ ਦੁੱਧ ਤਾਂ, ਜਾਇਜ਼ ਗੱਲਾਂ ਤੁਹਾਡੀਆਂ ਜਮਾਂ। ਤੇ ਆਹ ਦੇਖੋ ਜੀ, ਮੋੜ ਲਿਓ, ਕੋਈ ਚੱਕਰ ਨਹੀਂ। ਚੰਗੇ ਕੱਦ ਕਾਠ ਦੀ ਆ ਗਈ। ਕੀ ਡਿਮਾਂਡ ਆ ਗਈ ਬਾਈ ਇਹਦੀ?
ਬਸ ਇਹ ਯੈਸ ਨੋ 1,35,000 ਦੀ ਦੇਵਾਂਗੇ।
ਬਾਕੀ ਦਾ ਕੱਟੀ ਇਹ ਜੀ ਕੋਈ ਦਿੰਦਾ ਵੀ ਹੈ ਨਹੀਂ ਹਨਾ ਇੰਨੇ ਪੈਸੇ 'ਚ। ਚੰਗੀ ਕੱਟੀ ਆ ਗਈ, ਥਣ ਲੇਵਾ ਚੰਗਾ ਹੁਣ ਵੀ ਜੀ। ਆਹ ਦੇਖੋ, ਇੱਥੋਂ ਚੈੱਕ ਕਰੋ ਇਹਦੇ ਪਿੱਠ।
ਬਣੂ ਬਣੂ ਬਹੁਤ ਸੋਹਣੀ, ਥਣ ਥੁਣ ਵਧੀਆ, ਸਾਰਾ ਕੁਝ ਵਧੀਆ ਜੀ।
ਤੇ ਅੱਗੇ ਵੀਰੇ ਵੱਡੇ ਸਾਈਜ਼ ਦੀ ਝੋਟੀ, ਕਿਹੜਾ ਸੂਆ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਲਿਆਓ ਕੱਢ ਲਿਓ। ਕਿੰਨੇ ਦਿਨ ਬਾਕੀ ਇਹਦੇ?
ਇਹਦੇ ਵੀਰੇ 10 ਦਿਨ ਪਏ ਆ ਜੀ।
10 ਦਿਨ ਬਾਕੀ। ਤੇ
15 ਤਰੀਕ ਨੂੰ ਇਹਦੇ ਰੀਜਨਲ ਦਿਨ ਪੂਰੇ ਵੀਰੇ, 2-3 ਦਿਨ ਉੱਤੇ ਵੀ ਲਊਗੀ।
ਤੇ ਕਿੰਨਾ ਕੁ ਦੁੱਧ ਕੱਢ ਦੂ ਬਾਈ ਐਤਕੀ ਇਹ ਫਿਰ?
ਵੀਰੇ ਮਾਲਕਾਂ ਨੇ ਤਾਂ ਆਪਾਂ ਨੂੰ 15 ਕਿਲੋ ਕਿਹਾ ਵਾ, ਯਾਨੀ ਆਪਣੀ ਸਾਹਮਣੇ ਐਤਕੀ 15 ਤੋਂ ਪਲੱਸ ਚੱਲੂ ਇਹ।
ਚੱਲੂਗੀ ਹਨਾ। ਦਿਨ ਕਿੰਨੇ ਬਾਕੀ?
ਦਿਨ 15 ਤਰੀਕ ਨੂੰ ਪੂਰੇ ਵੀਰੇ ਇਹਦੇ।
ਓਕੇ, ਮੋੜ ਲਿਓ ਜੀ। ਆ ਦੇਖੋ, ਇੱਥੋਂ ਕਰੋ ਚੈੱਕ ਤੇ ਵਜਨ ਦੀ ਤੇ ਕੱਦ ਦੀ ਨਾ ਘੱਟ ਮੰਨਿਓ ਇਹਨੂੰ ਹਨਾ। ਫੁੱਲ ਨਾੜਾਂ ਨੂੜਾਂ ਹਵਾਨੇ ਤੇ ਫੁੱਲ ਆਈਆਂ। ਤੇ ਬਾਈ ਇਹਦੀ ਡਿਮਾਂਡ ਫਿਰ?
ਬਾ ਇਹਦੀ ਵੀ 1.35।
ਓਕੇ, 1,35,000 ਚ ਇਹ ਮਿਲ ਜਾਣੀ ਹੈ ਜੀ। ਤੇ ਚੰਗੀਆਂ ਚੋਂ ਆਪਾਂ ਇਹਨੂੰ ਕਹਿ ਸਕਦੇ ਹਾਂ ਦੋਨੇ ਝੋਟੀਆਂ ਨੂੰ, ਵੱਡੀਆਂ ਝੋਟੀਆਂ ਚੋਂ ਹਨਾ। ਅੱਗੇ ਵੀ ਟੌਪ ਕਲਾਸ ਆ ਗਈ ਵਹਿੜ ਹਨਾ।
ਹਾਂਜੀ, ਇਹਦਾ ਦੂਜਾ ਸੂਆ ਜੀ।
ਕਿੰਨੇ ਦਿਨ ਬਾਕੀ ਜੀ?
ਬਸ ਵੀਰੇ, ਇਹਦੇ ਅੱਜ ਤਰੀਕ ਹੋ ਗਈ 6। ਇਹਦੇ 9 ਤਰੀਕ ਨੂੰ ਦਿਨ ਪੂਰੇ ਜੀ।
ਕਿੰਨਾ ਕੁ ਦੁੱਧ ਦਿੱਤਾ ਹੋਇਆ ਜੀ ਪਹਿਲੇ ਸੂਏ ਚ?
ਪਲੂਣ ਨੇ ਵੀਰੇ 22, 20, 22 ਕਿਲੋ ਦੁੱਧ ਦਿੱਤਾ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀਆਂ ਚੋਂ ਆ ਗਈ ਜੀ, ਥਣ ਭਾਂਡਾ ਪੂਰਾ ਸਾਫ਼। ਤੇ ਕੀ ਡਿਮਾਂਡ ਆ ਗਈ ਵੀਰੇ ਦੀ?
ਬਸ 70 ਮੁੱਲ ਆ ਵੀਰੇ, 68,000 ਦੀ ਦੇਵਾਂਗੇ।
ਜਮਾਂ ਯਾਰ ਜਾਇਜ਼ ਰੇਟ ਆ ਹਨਾ। ਆ ਲਓ ਜੀ, 70 ਮੁੱਲ ਆ, 68,000 ਦੀ ਬਾਈ ਕਹਿੰਦਾ ਮਿਲ ਜਾਣੀ ਆ। ਥਣ ਲੇਵੇ ਦੀ ਪੂਰੀ ਸਾਫ਼ ਆ, ਇੱਥੋਂ ਕਰੋ ਚੈੱਕ ਇਹਨੂੰ। ਲੈ ਚਲੋ ਲੰਮੀ ਮਾੜੀ ਜੀ। ਦੁੱਧ ਯਾਰ ਵਾਕਈ ਕੱਢਣਾ ਹਨਾ ਇਹਨੇ।
ਹਾਂਜੀ, ਕੋਈ ਐਵੇਂ ਝੂਠ ਮਾਰਦਾ, 25 ਕਿਲੋ ਖਰਾ ਖਰਾ ਦੁੱਧ ਦੇ ਦੂ ਬਾਈ।
ਓਕੇ, ਲੈ ਚਲੋ ਜੀ। ਆਹ ਦੇਖੋ, ਸੀਮਨ ਵਗੈਰਾ ਦਾ ਪਤਾ ਬਾਈ ਕਿਹੜਾ ਲੱਗਿਆ ਇਹਦੇ?
ਵੀਰੇ, ਸੀਮਨ ਆਪਾਂ ਝੂਠ ਬੋਲਣਾ ਨਹੀਂ ਆਪਾਂ।
ਠੀਕ ਆ। ਮੁੱਲ ਤੁਹਾਨੂੰ ਸਾਰਿਆਂ ਦੇ ਵਿੱਚ ਕਰਾਤੇ ਆ ਜੀ, ਕੱਲੀ ਕੱਲੀ ਤੁਸੀਂ ਜਾਣਕਾਰੀ ਲੈ ਕੇ ਸੌਦਾ ਕਰ ਲੈਣਾਗਾ। ਚੰਗੀ ਵੱਛੀ ਆ, ਵਾਕਈ ਦੁੱਧ ਕੱਢਣਾ, ਅੱਜ ਵੀ ਚੰਗਾ ਲੇਵਾ ਲਈ ਫਿਰਦੀ ਆ ਹਨਾ। ਤੇ 4 ਦਿਨਾਂ ਨੂੰ ਹੋਰ ਵੱਛੀ ਨੇ ਚੰਗੀ ਭਰ ਜਾਣਾ ਜੀ।
ਹਾਂਜੀ, ਆਹ ਦੇਖੋ ਲੋਲੀ ਫੁੱਲੀ ਚਲੋ।
ਓਕੇ ਆ ਜਮਾਂ ਯਾਰ ਥੱਲਿਓਂ ਤਾਂ। ਤੇ ਦੁੱਧ ਇਹਨੇ ਵਾਕਈ ਕੱਢਣਾ, ਕੋਈ ਐਵੇਂ ਨਹੀਂ ਉਵੇਂ ਨਹੀਂ ਹੈਗਾ ਵੀ ਉਹੀ ਕਹਿਤਾ। ਤੇ ਨਗ ਸੀ ਭਰਾ ਕੋਲੇ ਪੰਜ ਪੰਜੇ ਤੁਹਾਨੂੰ ਦਿਖਾਤੇ। ਨੰਬਰ ਬਾਈ ਫੇਰ ਬੋਲਿਓ ਇੱਕ ਵਾਰੀ।
947150 501 ਜੀ।
50501, ਪਿੰਡ ਹੈਗਾ ਜੀ ਮਾਣੂਕੇ, ਜ਼ਿਲ੍ਹਾ ਲੁਧਿਆਣਾ ਤੇ ਤਹਿਸੀਲ ਹੈਗੀ ਜਗਰਾਉਂ। ਕਰਿਓ ਬਾਈਆਂ ਨਾਲ ਸੰਪਰਕ। ਧੰਨਵਾਦ ਜੀ।